ਕਿ ਜਿਹੜੇ ਜ਼ਮਾਨੇ ਵਿੱਚ ਦਹਿਸ਼ਤ ਪਾ ਦੇਣ, ਰੱਬ ਜਾਣੇ ਇੰਨੇ ਹਥਿਆਰ ਕਿੱਥੋਂ ਆਉਂਦੇ ਨੇ। ਹਾਲ ਦੀ ਘੜੀ ਲੋਕਾਂ ਵਿੱਚ ਨਫ਼ਰਤ ਇਸ ਕਦਰ ਵੱਧ ਗਈ ਹੈ ਕਿ ਕੁਝ ਲੋਕ ਇੰਨੀ ਠੰਡ ਵਿੱਚ ਕਿਸੇ ਦਾ ਘਰ ਫੂਕ ਕੇ ਹੱਥ ਸੇਕਣਾ ਚਾਹੁੰਦੇ ਨੇ, ਕਿਸੇ ਦਾ ਘਰ ਫੂਕ ਕੇ ਹੱਥ ਸੇਕਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਬੀਤੀ ਰਾਤ 12:05 ਵਜੇ ਦੇ ਕਰੀਬ ਕੰਗ ਪਿੰਡ ਵਿੱਚ ਬੋਤਲ ਬੰਬ ਚੱਲਦਾ ਹੈ ਔਰ ਰਾਤ ਨੂੰ ਸਾਰਾ ਪਿੰਡ ਸੁੱਤਾ ਸੀ, ਲੇਕਿਨ ਕਿਸੇ ਦੇ ਦਿਲ ਵਿੱਚ ਨਫ਼ਰਤ ਜਾਗਦੀ ਪਈ ਸੀ। ਬੋਤਲ ਬੰਬ ਦਾ ਧਮਾਕਾ ਹੁੰਦਾ ਹੈ ਤੇ ਜਿਸ ਘਰ ਵਿੱਚ ਹੁੰਦਾ ਹੈ ਉਹ ਘਰ ਵਾਲੇ ਜਿਹੜੇ ਆ ਹਾਲੇ ਤੱਕ ਧਮਾਕਾ ਮਹਿਸੂਸ ਕਰ ਰਹੇ ਆ। ਦੱਸਿਆ ਜਾ ਰਿਹਾ ਕਿ ਲਖਵਿੰਦਰ ਸਿੰਘ ਕੰਗ ਜਿਹੜੇ ਆ, ਉਹਨਾਂ ਦੇ ਘਰ ਦਾ ਜਿਹੜਾ ਮੇਨ ਗੇਟ ਆ, ਜਿਹੜਾ ਵਸੋਂ ਦੇ ਵਿਚਕਾਰ ਉਹਨਾਂ ਦਾ ਘਰ ਆ, ਮੇਨ ਗੇਟ ਹੈ, ਉੱਥੇ ਪਹਿਲਾਂ ਦਾਤਰਾਂ ਨਾਲ, ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਜਾਂਦਾ। ਅਨੋਖੀ ਘਟਨਾ ਹੈ ਆਪਣੇ ਆਪ ਵਿੱਚ। ਪਹਿਲਾਂ ਰਾਤ, ਦੇਰ ਰਾਤ, ਮਤਲਬ 12 ਵਜੇ ਤੋਂ ਬਾਅਦ ਦਾ ਸਮਾਂ ਹੋਵੇਗਾ ਜਾਂ 12 ਤੋਂ ਕੁਝ 15-20 ਮਿੰਟ ਪਹਿਲੇ ਦਾ ਸਮਾਂ ਹੋਵੇਗਾ, ਇਸ ਗੱਲ ਦੀ ਪੁਸ਼ਟੀ ਨਹੀਂ ਹੋਈ। ਪਹਿਲਾਂ ਤਾਂ ਹਥਿਆਰਾਂ ਨਾਲ ਹਮਲਾ ਦਰਵਾਜ਼ੇ ਤੇ ਕੀਤਾ ਜਾਂਦਾ ਹੈ, ਦਰਵਾਜ਼ੇ ਨੂੰ ਅੱਗ ਲਾ ਦਿੱਤੀ ਜਾਂਦੀ ਹੈ ਤੇ ਫਿਰ ਬੋਤਲ ਬੰਬ ਜਿਹੜੀ ਹੈ ਉਹ ਘਰ ਦੇ ਅੰਦਰ ਸੁੱਟਿਆ ਜਾਂਦਾ, ਜਿਸ ਕਰਕੇ ਉੱਥੇ ਵੀ ਧਮਾਕਾ ਹੁੰਦਾ ਤੇ ਅੱਗ ਜਿਹੀ ਲੱਗ ਜਾਂਦੀ ਹੈ। ਪਰਿਵਾਰ ਅੰਦਰ ਡਰਿਆ ਬੈਠਾ ਰਹਿੰਦਾ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਘਰ ਦੇ ਲਾਣੇਦਾਰ ਵੱਲੋਂ ਕਿ ਉਸ ਦਾ ਪੁੱਤਰ ਜਿਹੜਾ ਕਨੇਡਾ ਰਹਿੰਦਾ ਹੈ, ਉਹਦਾ ਨਾਮ ਲੈ ਕੇ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਜਾਂਦੀਆਂ। ਉਹ ਕਹਿੰਦੇ ਅਸੀਂ ਤਾਂ ਭਾਈ ਡਰਦੇ ਅੰਦਰੋਂ ਬਾਹਰ ਹੀ ਨਹੀਂ ਨਿਕਲੇ, ਕਿਉਂਕਿ ਪੁੱਤ ਪੋਤਿਆਂ ਵਾਲਾ ਉਹ ਕਹਿੰਦਾ ਮੇਰਾ ਟੱਬਰ ਹੈ, ਅਸੀਂ ਤਾਂ ਡਰਦੇ ਸਾਰੇ ਅੰਦਰ ਹੀ ਬੈਠੇ ਰਹੇ ਕਿ ਕਿਤੇ ਕੋਈ ਸਾਡਾ ਜਾਨੀ ਨੁਕਸਾਨ ਨਾ ਕਰ ਦੇ। ਤਸਵੀਰਾਂ ਵਿੱਚ ਨਜ਼ਰ ਆਉਂਦਾ ਹੈ ਕਿ ਮੇਨ ਗੇਟ ਦੇ ਬਿਲਕੁਲ ਨਾਲ ਇੱਕ ਟਰੈਕਟਰ ਵੀ ਖੜਾ ਹੈ। ਸਾਥੀਓ, ਰਾਤ ਨੂੰ ਇੰਨੀ ਦੇਰ ਰਾਤ ਕੌਣ ਜਾਗਦਾ 11:30 ਵਜੇ, ਤੇ ਕਿਹਦੇ ਮਨ ਵਿੱਚ ਇਹੋ ਜਿਹੇ ਖਿਆਲ ਆਉਂਦੇ ਕਿ ਜਾ ਕੇ ਜਿਹੜੇ ਮੇਰੇ ਦੁਸ਼ਮਣਾਂ ਦਾ ਘਰ ਆ ਉਹਨਾਂ ਨੂੰ ਠਾਲੀਏ ਤਾਂ ਸਹੀ। ਤਾਂ ਮਤਲਬ ਕਿਸ ਕਦਰ ਤੱਕ ਬੇਪਰਵਾਹੀ ਹੈ, ਇਹਨੂੰ ਦਲੇਰੀ ਨਹੀਂ ਕਹਿ ਸਕਦੇ, ਇਹ ਬਦਮਾਸ਼ੀ ਹੈ, ਬੇਵਕੂਫੀ ਵਾਲੀ ਬਦਮਾਸ਼ੀ ਹੈ। ਅਤੇ ਉਹ ਪਰਿਵਾਰ ਜਿਹੜਾ ਸਹਿਮ ਦੇ ਮਾਹੌਲ 'ਚ ਆ। ਰਾਤ ਨੂੰ ਉਹ ਕਹਿੰਦੇ 12:06-7 ਮਿੰਟ ਤੇ ਸਰਪੰਚ ਨੂੰ ਕਾਲ ਜਾਂਦੀ ਹੈ, ਪਿੰਡ ਜਾਗ ਜਾਂਦਾ ਹੈ, police ਨੂੰ ਇਨਫੋਰਮ ਕੀਤਾ ਜਾਂਦਾ, police ਪਹੁੰਚਦੀ ਹੈ ਦਿਨੇ ਅਤੇ police ਹੁਣ ਤਫਤੀਸ਼ 'ਚ ਜੁਟੀ ਹੋਈ ਹੈ। ਸੀਸੀਟੀਵੀ ਕੈਮਰੇ ਖੰਗਾਲੇ ਜਾਣਗੇ, ਐਸਐਚਓ ਵਰਿੰਦਰ ਜੀ ਉੱਥੇ ਪਹੁੰਚਦੇ ਆ, ਕਾਬਲ ਅਫਸਰ ਨੇ, ਔਰ ਉਮੀਦ ਕਰਦੇ ਆ ਬਹੁਤ ਜਲਦੀ ਜਿਹੜੇ ਦੋਸ਼ੀ ਆ ਉਹ ਸਲਾਖਾਂ ਦੇ ਪਿੱਛੇ ਹੋਣਗੇ। ਪਰ ਹਾਲਾਤ ਦਿਨ ਪ੍ਰਤੀ ਦਿਨ ਵਿਗੜਦੇ ਜਾ ਰਹੇ ਆ, ਦਿਨ ਦਾ ਚੈਨ, ਰਾਤਾਂ ਦੀ ਨੀਂਦ ਉੱਡਦੀ ਜਾ ਰਹੀ ਹੈ। ਬੰਦਿਆਂ ਅੰਦਰ ਸਹਿਮ ਹੈ, ਲੋਕਾਂ ਅੰਦਰ ਸਹਿਮ ਹੈ। ਪ੍ਰਸ਼ਾਸਨ ਨੂੰ ਚਾਹੀਦਾ ਕਿ ਉਹ ਮਾੜੇ ਅਨਸਰਾਂ ਤੇ ਸਖਤੀ ਕਰੇ ਤੇ ਆ ਬੋਤਲ ਬੰਬ ਜਿਹੜਾ ਉਹਨਾਂ ਨੇ ਕਿਸੇ ਦੇ ਘਰ 'ਚ ਸਿੱਟਿਆ, ਉਹ ਕੱਲ੍ਹ ਨੂੰ ਕਿਤੇ ਹੋਰ ਵੀ ਸੁੱਟ ਸਕਦੇ ਆ। ਲੋਕਾਂ 'ਚ ਬੇਚੈਨੀ ਵੱਧਦੀ ਪਈ ਹੈ ਤੇ ਮਾੜੇ ਅਨਸਰਾਂ ਨੂੰ ਫੜਨਾ ਚਾਹੀਦਾ। ਦਿਖਾਣੇ ਪੂਰੀ ਰਿਪੋਰਟ।
ਤੁਹਾਡਾ ਨਾਮ ਕੀ ਆ ਜੀ?
ਲਖਵਿੰਦਰ ਸਿੰਘ ਜੀ।
ਪਿੰਡ ਕਿਹੜਾ ਆ?
ਕੰਗ ਜੀ।
ਇਹ ਕੀ ਗੱਲਬਾਤ ਹੋਈ ਆ?
ਗੱਲਬਾਤ ਰਾਤੀ ਕਿਸੇ ਨੇ ਆ ਕੇ ਪਹਿਲਾਂ ਤਾਂ ਦਰਵਾਜ਼ਿਆਂ 'ਚ ਕੁਛ ਮਾਰਦੇ ਰਹੇ।
ਕਿੰਨੇ ਕੁ ਵਜੇ ਦੀ ਗੱਲ ਆ?
ਇਹ 11:49 ਕੁ ਮਿੰਟ ਤੇ ਬਾਅਦ 'ਚ ਦਰਵਾਜ਼ੇ ਨੂੰ ਅੱਗ ਲਾ ਗਏ।
ਅੱਛਾ, ਇਸ ਤੋਂ ਇਲਾਵਾ ਕੀ ਗੱਲਬਾਤ ਹੋਰ ਕੀ ਹੋਇਆ?
ਉਹ ਤੋਂ ਬਾਅਦ ਫਿਰ ਅੱਗ ਲੱਗੀ ਤੋਂ ਬਾਅਦ ਇੱਕ ਬੋਤਲ ਅੰਦਰ ਨੂੰ ਸਿੱਟੀ ਉਹਨਾਂ ਨੇ, ਉਹਨੂੰ ਜਦੇ ਅੱਗ ਪੈ ਗਈ, ਜਿੱਦਾਂ ਬੰਬ ਟੈਪ ਜਿਹਾ ਸਿੱਟਿਆ ਸੀ ਉਹਨਾਂ ਨੇ।
ਅੱਛਾ, ਇਹ ਗੇਟ ਦਾ ਕੀ ਹੋਇਆ ਆ?
ਗੇਟ ਨੂੰ ਅੱਗ ਲਾਈ ਅਤੇ ਵਿੱਚ ਇਹਦੇ ਤੇਜ਼ ਧਾਰਾਂ ਮਾਰੀਆਂ, ਹਥਿਆਰ ਉੱਚੀ ਮਾਰੇ ਆ।
ਫਿਰ ਜਦੋਂ ਇਹ ਗੱਲਬਾਤ ਹੋਈ ਆ, ਤੁਸੀਂ ਫਿਰ ਉੱਠ ਕੇ ਦੇਖਿਆ?
ਨਹੀਂ, ਅਸੀਂ ਡਰਦੇ ਅੰਦਰ ਹੀ ਰਹੇ ਹਾਂ।
ਮਤਲਬ ਤੁਸੀਂ ਡਰ ਗਏ ਕਿ ਕੋਈ ਸਾਡੇ ਨਾਲ ਕੋਈ ਗੱਲਬਾਤ ਨਾ ਕਰ
ਹਾਂਜੀ। ਕੋਈ ਹਾਂਜੀ, ਜਾਨੀ ਨੁਕਸਾਨ ਨਾ ਹੋ ਜਾਵੇ।
ਉਸ ਤੋਂ ਬਾਅਦ ਫਿਰ ਤੁਸੀਂ ਸਵੇਰ ਨੂੰ ਹੁਣ ਕੀ ਕੀਤਾ?
ਅਸੀਂ ਫਿਰ ਗਏ police ਸਟੇਸ਼ਨ ਤੇ ਉੱਥੇ ਥਾਣੇ 'ਚ ਰਿਪੋਰਟ ਲਿਖਾਈ ਆ। ਉਹ ਥਾਣੇ ਵਾਲੇ ਆ ਗਏ ਆਪਣੇ ਪ੍ਰਸ਼ਾਸਨ ਤੇ ਮੌਕਾ ਦੇਖ ਕੇ।
ਇਹ ਤੁਹਾਡੇ ਨਾਲ ਕਦੀ ਪਹਿਲਾਂ ਤਾਂ ਨਹੀਂ ਕੋਈ ਇਹੋ ਜਿਹੀ ਗੱਲਬਾਤ ਹੋਈ?
ਨਹੀਂ ਜੀ, ਨਹੀਂ ਜੀ, 53 ਸਾਲ ਦੀ ਮੇਰੀ ਉਮਰ ਹੋ ਗਈ ਤੇ ਅੱਜ ਤੱਕ ਕੋਈ ਇੱਦਾਂ ਦਾ ਹੈ ਨਹੀਂ, ਨਾ ਕਿਸੇ ਨਾਲ ਵੈਰ ਵਿਰੋਧ ਹੈ ਸਾਡਾ।
ਕੋਈ ਤੁਸੀਂ ਘਰ 'ਚ ਸੀਸੀ ਫੁਟੇਜ ਕੈਮਰੇ ਵਗੈਰਾ ਨਹੀਂ ਲਗਾਏ?
ਨਹੀਂ ਜੀ, ਹੈ ਨਹੀਂ ਸਰ।
ਕੈਮਰੇ ਵਗੈਰਾ ਨਹੀਂ ਹੈਗੇ। ਘਰ ਦੇ ਵਿੱਚ ਤੁਸੀਂ ਪਰਿਵਾਰਕ ਮੈਂਬਰ ਕੌਣ-ਕੌਣ ਰਹਿੰਦੇ ਹੋ ਤਕਰੀਬਨ?
ਮੈਂ ਤੇ ਮੇਰੇ ਘਰ ਵਾਲੀ ਆ ਤੇ ਦੋ ਬੱਚੇ ਆ, ਨੂੰਹਾਂ ਆ ਤੇ ਇੱਕ ਮੇਰਾ ਮੁੰਡਾ ਆ ਤੇ ਦੋ ਪੋਤੇ ਆ।
ਅੱਛਾ। ਇਸ ਤੋਂ ਪਹਿਲਾਂ ਕਦੀ ਕੋਈ ਧਮਕੀ ਆਈ ਹੋਵੇ ਜਾਂ ਕੋਈ ਗੱਲਬਾਤ ਹੋਈ ਹੋਵੇ ਕੋਈ?
ਨਹੀਂ, ਕਦੇ ਨਹੀਂ ਧਮਕੀ, ਕੋਈ ਕੁਛ ਨਹੀਂ ਇੱਦਾਂ ਦੀ ਗੱਲਬਾਤ।
ਹੁਣ ਤੁਹਾਡੀ ਮੰਗ ਕੀ ਹੈਗੀ ਆ ਪ੍ਰਸ਼ਾਸਨ ਤੋਂ?
ਮੰਗ ਕੋਈ ਨਹੀਂ, ਇਹੀ ਆ ਵੀ ਸਾਨੂੰ ਗਾਹਾਂ ਤੋਂ ਖਤਰਾ ਆ ਤੇ ਜੋ ਵੀ ਬਣਦੀ ਕਾਰਵਾਈ ਕਰਕੇ ਉਹ ਬੰਦੇ ਫੜ ਲਏ ਜਾਣ।
ਨਾਮ ਮੇਰਾ ਕਮਲਜੀਤ ਸਿੰਘ ਆ ਜੀ।
ਪਿੰਡ ਦੇ ਤੁਸੀਂ ਕੀ ਹੋ? ਸਰਪੰਚ?
ਹਾਂਜੀ, ਸਰਪੰਚ ਆ ਜੀ।
ਆ ਕੀ ਕਹਿਣਾ ਚਾਹੋਗੇ ਆ ਜਿਹੜੀ ਗੱਲਬਾਤ ਹੋਈ ਆ?
ਇਹ ਮੈਨੂੰ ਰਾਤੀ 12 ਕੁ ਵਜੇ ਨਹੀਂ ਕਾਲ ਕੀਤੀ ਸੀਗੀ।
ਅੱਛਾ।
ਮੈਕਸੀਮਮ 12:06 ਮਿੰਟ 'ਤੇ ਕਾਲ ਆਈ ਆ ਵੀ ਸਾਡੇ ਇੱਦਾਂ ਇੱਦਾਂ ਕਰਕੇ ਨਾ ਪ੍ਰੋਬਲਮ ਆ ਗਈ, ਗੇਟ ਦੇ ਵਿੱਚ ਇਹਦਾ ਤਾਕੀਆਂ ਵਗੈਰਾ ਦਾਤੀਆਂ ਦੂਤੀਆਂ ਮਾਰੀਆਂ ਉਹ ਨਹੀਂ ਹੈ ਨਾ।
ਹਾਂ। ਅੱਛਾ।
ਅਤੇ ਆ ਕੇ ਦੇਖਿਆ ਤਾਂ ਅੱਗ ਵਗੈਰਾ ਨਹੀਂ ਬੁਝਾਈ ਹੋ ਸੀਗੀ ਉਦੋਂ ਅਤੇ ਹਾਂਜੀ, ਗੇਟ ਨੂੰ ਅੱਗ ਲੱਗੀ ਹੋਈ ਸੀਗੀ।
ਅੱਛਾ, ਮਤਲਬ ਗੇਟ ਨੂੰ ਅੱਗ ਲੱਗੀ ਹੋਈ ਸੀ ਪਹਿਲਾਂ? ਅੱਛਾ।
ਉੱਤੇ ਬਲੈਕ ਦਾ ਨਿਸ਼ਾਨ ਵੀ ਦੀਦਾ ਆਪਣੇ, ਬਲੈਕ ਹੋਇਆ ਸਾਰਾ ਉਹ।
ਹਾਂ ਹਾਂ। ਠੀਕ ਆ।
ਅਤੇ ਉਹ ਤੋਂ ਬਾਅਦ ਫਿਰ ਅਸੀਂ police ਪ੍ਰਸ਼ਾਸਨ ਨਾਲ ਇਹ ਨਹੀਂ ਇਨਫੋਰਮ ਕੀਤਾ ਅਤੇ ਹੁਣ ਆਇਓ ਆ, ਇਹ ਇਨਵੈਸਟੀਗੇਸ਼ਨ ਕਰਨਗੇ, ਕੈਮਰਾ ਵੀ ਚੈੱਕ ਕਰਨਗੇ ਆਪਣਾ ਹੈ ਨਾ ਇੱਧਰੋਂ।
ਹਾਂ, ਠੀਕ। ਹੁਣ ਤੁਸੀਂ ਪਿੰਡ ਦੇ ਮੋਹਤਬਾਰ ਹੋ, ਸਰਪੰਚ ਹੋ, ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਆ ਵੀ ਜਿੱਦਾਂ ਹੁਣ 11:45 ਦੀ ਇਹ ਤਕਰੀਬਨ ਘਟਨਾ ਆ ਨਾ, 12 ਵਜੇ ਕੌਣ ਜਾਗਦਾ ਇਹਨੇ ਇੱਦਾਂ ਦੀ ਘਟਨਾਵਾਂ ਨੂੰ ਕੌਣ ਅੰਜਾਮ ਦਿੰਦਾ ਆ।
ਹੂੰ। ਹੂੰ।
ਉਹ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਵੀ ਇਹਨਾਂ ਚੀਜ਼ਾਂ ਨੂੰ ਨੱਥ ਪਾਈ ਜਾਵੇ ਹੈ ਨਾ, ਰਾਤ ਨੂੰ ਜਿਹੜੇ ਪਿੰਡ ਵਾ ਸਾਡਾ ਜਿਹੜਾ ਸੇਫ ਹੋਵੇ।
ਠੀਕ।
ਅਤੇ ਬਸ ਧੰਨਵਾਦ ਕਰਦੇ ਹਾਂ ਬਾਕੀ ਤੁਹਾਡਾ ਅਤੇ ਇਹਨਾਂ ਦਾ।
ਠੀਕ।